ਪਰਦੇਸੀ ਵੀਰਾਂ ਲਈ ਕੁਝ ਲਾਈਨਾਂ। ਸੋਹਣੇ ਜਿਹੇ ਗੁੱਟ ਤੇ ਸਜਾ ਤੂੰ ਲਈਂ, ਹੌਂਕਾ ਨਾ ਭਰੀਂ, ਥੋੜ੍ਹਾ ਮੁਸਕਾ ਤੂੰ ਲਈਂ। ਛਾਤੀ ਨਾਲ ਲਾ ਕੇ ਤੂੰ ਪਾ ਲਈਂ ਗਲਵੱਕੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ। ਫੇਰ ਫੁੱਲਾਂ ਨਾਲ ਸਜਾਇਆ ਲਿਫਾਫਾ ਖੋਲ੍ਹ ਲਈਂ, ਮਹਿਕਦੇ ਫੁੱਲਾਂ ਚੋਂ ਭੈਣ ਦਾ ਪਿਆਰ ਟੋਹ ਲਈਂ। ਸੁਗਾਤ ਭੇਜ ਰਹੀ ਆਂ, ਮੰਨਿਆ ਚੰਦਨ ਦੀ ਹੈ ਇਹ ਲੱਕੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ। ਸੋਹਣੇ ਜਿਹੇ ਡੱਬੇ ਚੋਂ ਮਠਿਆਈ ਖੋਲ੍ਹੀਂ ਤੂੰ, ਸੋਹਣੇ ਜਿਹੇ ਡੱਬੇ ਚੋਂ ਮਠਿਆਈ ਖੋਲ੍ਹੀਂ ਤੂੰ, ਕਰ ਮੈਨੂੰ ਕਾਲ ਮੇਰੇ ਨਾਲ ਬੋਲੀਂ ਤੂੰ। ਮਾਫ਼ ਕਰੀਂ ਤੇਰੇ ਕੋਲ ਵੀਰਾ ਮੈਂ ਨਾ ਅੱਪੜੀ, ਮਾਫ਼ ਕਰੀਂ ਤੇਰੇ ਕੋਲ ਵੀਰਾ ਮੈਂ ਨਾ ਅੱਪੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ। ਵਿੱਚ ਪਰਦੇਸਾਂ ਬੈਠਾ ਵੀਰੇ ਯਾਦ ਆਵੇਂ ਤੂੰ, ਵਿੱਚ ਪਰਦੇਸਾਂ ਬੈਠਾ ਵੀਰੇ ਯਾਦ ਆਵੇਂ ਤੂੰ, ਕਦ ਪਿੰਡ ਆਵੇਂ ਵੀਰੇ ਗਲ ਲਾਵੇਂ ਤੂੰ। ਯਾਦ ਆਵੇ ਜਦ ਖੇਡਦੇ ਸਾਂ ਗੋਲ ਗੋਲ ਬਣ ਚੱਕਰੀ, ਗੋਲ ਗੋਲ ਬਣ ਚੱਕਰੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ। ਛਾਤੀ ਨਾਲ ਲਾ ਕੇ ਤੂੰ ਪਾ ਲਈਂ ਗਲਵੱਕੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ, ਵੀਰੇ ਡਾਕ ਰਾਹੀਂ ਭੇਜ ਰਹੀ ਆਂ ਤੈਨੂੰ ਰੱਖੜੀ।